ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਭ ਤੋਂ ਪਹਿਲਾਂ PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਰਹਿਣ ਵਾਲੀ ਹੈ, ਕਿਉਂਕਿ ਤੁਸੀਂ ਬਹੁਤ ਸਮੇਂ ਦੇ ਇਹ ਚੀਜ਼ ਮੈਸੇਜ, ਕਾਲ ਕਰਕੇ ਪੁੱਛ ਰਹੇ ਸੀਗੇ ਕਿ ਸਾਡਾ PSTET ਦਾ ਰਿਜ਼ਲਟ ਕੀ ਦੁਬਾਰਾ ਰਿਵਾਈਜ਼ ਹੋ ਸਕਦਾ ਹੈ, ਕੀ ਸਾਡਾ ਜਿਹੜਾ ਰਿਜ਼ਲਟ ਹੈ ਉਸ ਦੇ ਵਿੱਚ ਕੋਈ ਚੇਂਜਿੰਗ ਹੋ ਸਕਦੀ ਹੈ, ਕੀ ਸਾਨੂੰ ਜਿਹੜੇ ਨੰਬਰਾਂ ਦੇ ਅਸੀਂ ਕੋਰਟ ਕੇਸ ਜਿਨ੍ਹਾਂ ਨੇ ਲਗਾਇਆ ਹੋਇਆ, ਜਿਹੜੇ ਬੱਚਿਆਂ ਨੇ, ਉਹ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਣ ਜਾ ਰਿਹਾ। ਵੀਡੀਓ ਨੂੰ ਸਕਿਪ ਨਾ ਕਰਿਓ, ਸਾਰਾ ਸੁਣਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਜ਼ਰੂਰ ਕਰਿਓ ਔਰ ਜਿੰਨਾ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਇਹ ਵੀਡੀਓ ਸੁਣਨ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਿਸੇ ਹੋਰ ਚੈਨਲ ਤੇ ਜਾਣ ਦੀ ਲੋੜ ਹੋਏਗੀ, ਕਿਸੇ ਹੋਰ ਵੀਡੀਓ ਨੂੰ ਵੇਖਣ ਦੀ ਲੋੜ ਹੋਏਗੀ। ਹਰ ਇੱਕ ਚੀਜ਼ ਬਾਰੇ ਜਾਣਕਾਰੀ, ਹਰ ਇੱਕ ਫੈਕਟ ਬਾਰੇ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਰਨ ਜਾ ਰਿਹਾ। ਸੋ ਅੱਜ ਤੁਹਾਨੂੰ ਜਿਵੇਂ ਪਤਾ ਹੈ ਕਿ ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਮਾਣਯੋਗ ਹਾਈ ਕੋਰਟ ਦੇ ਵਿੱਚ 27 ਅਗਸਤ ਨੂੰ ਅੱਜ ਤਰੀਕ ਸੀਗੀ। ਅੱਜ ਜਿਹੜੇ ਵੱਖ-ਵੱਖ ਜਿਹੜੇ ਕੇਸ ਲੱਗੇ ਹੋਏ ਸੀਗੇ, ਯਾਨੀ ਕਿ 5 ਕੇਸ PSTET ਦੇ 2024 ਨੂੰ ਗ੍ਰੇਸ ਮਾਰਕਸ, ਜਿਹੜੇ ਕਿ ਆਪਣੀ ਇੱਕ ਬਹੁਤ ਵੱਡੀ ਮੰਗ ਸੀ ਸਟੂਡੈਂਟਸ ਦੀ ਕਿ ਨੰਬਰ ਵਧਾਏ ਜਾਣ, ਜਿਹੜਾ ਸਾਡਾ ਬਣਦਾ ਹੱਕ ਹੈ ਸਾਨੂੰ ਦਿੱਤਾ ਜਾਵੇ, ਕਿਉਂਕਿ ਕੁਝ ਜਿਵੇਂ ਕਿ ਪੇਪਰ 2 ਦੇ ਵਿੱਚ ਕੋਈ ਮੈਥ ਵਾਲਾ ਕੁਐਸਚਨ ਸੀਗਾ, ਪੇਪਰ 1 ਦੇ ਵਿੱਚ CTET ਵਾਲਾ ਕੁਐਸਚਨ ਸੀ, ਜਿਹੜਾ ਕਿ ਪਹਿਲਾਂ CTET ਨੇ ਜਿਹੜਾ ਆਨਸਰ ਦਿੱਤਾ ਹੋਇਆ, PTET ਨੇ, ਜਿਹੜਾ ਕਿ Punjab and School Education Board ਜਿਹੜਾ ਪੇਪਰ ਨੂੰ ਲਿਆ ਜਿਨ੍ਹਾਂ ਨੇ, ਉਹਨਾਂ ਨੇ ਜਿਹੜਾ ਉਹਦਾ ਆਨਸਰ ਕੁਝ ਹੋਰ ਦਿੱਤਾ ਔਰ CTET ਨੇ ਉਹਦਾ ਆਨਸਰ ਕੁਝ ਹੋਰ ਦਿੱਤਾ ਸੀ, ਉਹਦੇ ਬਿਹਾਫ ਤੇ ਚੈਲੰਜ ਕੀਤਾ ਗਿਆ ਬੱਚਿਆਂ ਵੱਲੋਂ। ਤਾਂ ਉਹ ਸਾਰਾ ਜਿਹੜੀਆਂ ਚੀਜ਼ਾਂ ਨੂੰ ਦੇਖਦੇ ਹੋਏ, ਕਿਉਂਕਿ ਪਿੱਛੇ 3 ਤੋਂ 4 ਤਰੀਕਾਂ ਪੈ ਚੁੱਕੀਆਂ ਸੀ, ਅੱਜ ਲਾਸਟ ਤਰੀਕ ਸੀ ਔਰ ਉਸ ਦੇ ਵਿੱਚ ਹਰ ਇੱਕ ਚੀਜ਼ ਬਾਰੇ ਬਹੁਤ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਹੈ। ਤਕਰੀਬਨ 7 ਤੋਂ 8 ਮਿੰਟ ਜਿਹੜਾ ਹੈ ਹੀਅਰਿੰਗ ਹੋਈ ਹੈ। ਹੀਅਰਿੰਗ ਦੇ ਵਿੱਚ ਹਰ ਇੱਕ ਚੀਜ਼ ਬਾਰੇ ਵਿਚਾਰ ਚਰਚਾ ਹੋਈ ਹੈ। ਉਸ ਦੇ ਵਿੱਚ ਉਹਨਾਂ ਨੇ ਬੜਾ ਡਿਟੇਲ ਦੇ ਵਿੱਚ ਦੱਸਿਆ ਕਿ ਜਿਹੜੀ ਚੀਜ਼ ਜਿੱਥੇ ਗਲਤ ਹੈ, ਜਿੱਥੇ ਡਿਪਾਰਟਮੈਂਟ ਦੀ ਗਲਤੀ ਹੈ ਜਾਂ ਜਿੱਥੇ ਬੱਚਿਆਂ ਨੂੰ ਗ੍ਰੇਸ ਮਾਰਕਸ ਮਿਲਣਾ ਚਾਹੀਦਾ ਸੀਗਾ ਉਹ ਨਹੀਂ ਮਿਲਿਆ, ਉਸ ਚੀਜ਼ ਦੇ ਉੱਪਰ ਸਾਡੇ ਐਡਵੋਕੇਟ ਸਾਹਿਬ, ਮੈਂ ਬਹੁਤ ਧੰਨਵਾਦੀ ਹਾਂ ਸਾਡੇ ਐਡਵੋਕੇਟ ਸਾਹਿਬ ਅਰਜੁਨ ਸ਼ੁਕਲਾ ਜੀ, ਜਿਨ੍ਹਾਂ ਦਾ ਇਤਿਹਾਸ, ਜਿਨ੍ਹਾਂ ਨੇ ਬਹੁਤ ਜਿਹੜੇ ਕੇਸ ਨੂੰ ਵਿਨਰਸ ਕਰਾਇਆ ਔਰ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਤਾਂ ਅੱਜ ਉਸ ਚੀਜ਼ ਦੇ ਉੱਪਰ ਜਿੱਤ ਫਿਰ ਤੋਂ ਮਿਲੀ ਹੈ। ਸਾਰਿਆਂ ਨੂੰ ਗੁੱਡ ਨਿਊਜ਼ ਸਭ ਤੋਂ ਪਹਿਲਾਂ ਮਿਲੀ ਹੈ ਕਿ ਕੱਲ 28 ਤਰੀਕ ਨੂੰ, ਕੱਲ 28 ਤਰੀਕ ਨੂੰ ਸ਼ਾਮ ਨੂੰ 5 ਵਜੇ ਜਿਹੜਾ ਰਿਜ਼ਲਟ ਅੱਜ ਆਫਲਾਈਨ ਡਿਪਾਰਟਮੈਂਟ ਨੇ ਦੱਸਿਆ ਕਿ ਕੋਰਟ ਦੇ ਵਿੱਚ ਇਹ ਚੀਜ਼ ਦੱਸੀ ਹੈ ਕਿ ਸਾਡੇ ਕੋਲ ਰਿਜ਼ਲਟ ਤਿਆਰ ਹੈ, ਜਿਹੜੇ ਕਿ PSTET ਦਾ ਰਿਜ਼ਲਟ ਜਿਹੜੇ ਕਹਿ ਰਹੇ ਸੀ ਕਿ ਰਿਵਾਈਜ਼ ਨਹੀਂ ਹੋਊਗਾ, ਕਦੇ ਰਿਵਾਈਜ਼ ਨਹੀਂ ਹੁੰਦਾ, ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਅਗਰ ਆਪਾਂ ਸਾਰੇ ਹਿੰਮਤ ਕਰੀਏ, ਆਪਾਂ ਸਾਰੇ ਐਫਰਟਸ ਕਰੀਏ ਤਾਂ ਸਭ ਕੁਝ ਹੁੰਦਾ ਹੈ। ਤਾਂ ਉਸ ਚੀਜ਼ ਦੇ ਬਦੌਲਤ ਅੱਜ ਰਿਜ਼ਲਟ ਰਿਵਾਈਜ਼ ਹੋਣ ਵਾਲਾ ਹੈ। ਸੌਰੀ, ਅੱਜ ਨਹੀਂ, ਕੱਲ। ਅੱਜ ਤਰੀਕ ਸੀਗੀ ਔਰ ਤਰੀਕ ਦੇ ਵਿੱਚ ਡਿਪਾਰਟਮੈਂਟ ਔਰ ਸੀਨੀਅਰ ਜਿਹੜੇ ਗਵਰਨਮੈਂਟ ਵਕੀਲ ਸੀਗੇ ਜੋ ਸਰਕਾਰ ਦੀ ਤਰਫ ਤੋਂ ਆਪਦਾ ਦਲੀਲ ਪੇਸ਼ ਕਰ ਰਹੇ ਸੀਗੇ, ਉਹਨਾਂ ਨੇ ਬੜੇ ਕਲੀਅਰਲੀ ਕਿਹਾ ਕਿ ਅਸੀਂ ਕੱਲ 28 ਤਰੀਕ ਨੂੰ ਸ਼ਾਮ ਨੂੰ 5 ਵਜੇ ਰਿਜ਼ਲਟ ਨੂੰ ਰਿਵਾਈਜ਼ ਕਰ ਰਹੇ ਹਾਂ PSTET 2024। ਹੁਣ ਤੁਹਾਡਾ ਸਭ ਦੇ ਜਿਹੜਾ ਮੇਨ ਸਵਾਲ ਇਹ ਹੋਏਗਾ ਕਿ PSTET 2024 ਕਿਹਨਾਂ ਦਾ ਰਿਜ਼ਲਟ ਰਿਵਾਈਜ਼ ਹੋਊਗਾ? ਕੀ ਪੇਪਰ 1 ਵਾਲਿਆਂ ਦਾ ਹੋਊਗਾ ਕਿ ਪੇਪਰ 2 ਵਾਲਿਆਂ ਦਾ ਹੋਊਗਾ? ਜੇ ਪੇਪਰ 2 ਵਾਲਿਆਂ ਦਾ ਹੋਊਗਾ, ਕੀ ਪੇਪਰ SST ਦਾ ਹੋਏਗਾ ਕਿ ਪੇਪਰ ਮੈਥ ਸਾਇੰਸ ਹੋਊਗਾ? ਤਾਂ ਮੇਰਾ ਉਹਨਾਂ ਸਾਰਿਆਂ ਦੇ ਲਈ ਇਹ ਸਵਾਲ ਹੈ ਕਿ PSTET 1 ਔਰ PSTET paper 2 all subject, all subject ਦਾ ਮਤਲਬ ਮੈਥ, ਸਾਇੰਸ, SST, ਸਾਰਾ ਸਬਜੈਕਟ, ਸਾਰੇ ਜਿਹੜਾ ਰਿਜ਼ਲਟ ਹੈ ਉਹ ਰਿਵਾਈਜ਼ ਹੋ ਰਿਹਾ। ਚੈੱਕ ਕਿਵੇਂ ਕਰ ਸਕਦੇ ਹੋ? ਕੱਲ ਸ਼ਾਮ ਨੂੰ ਤੁਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਾਈਟ ਦੇ ਉੱਪਰ ਚੈੱਕ ਕਰ ਸਕਦੇ ਹੋ, ਠੀਕ ਹੈ। ਸਾਰਿਆਂ ਦੀ ਬਹੁਤ ਵੱਡੀ ਜਿੱਤ ਹੈ, ਤੁਹਾਡੀ ਬਹੁਤ ਸਮੇਂ ਤੋਂ ਲਮਕਦੀ ਆ ਰਹੀ ਮੰਗ ਹੈ, ਜਿਨ੍ਹਾਂ ਨੇ ਜਿਹੜੀ ਮੰਗ ਨੂੰ ਸਾਡੇ ਬਹੁਤ ਹੀ ਸੀਨੀਅਰ ਐਡਵੋਕੇਟ ਜਿਹੜੇ ਨੇ ਉਹਨਾਂ ਨੇ ਜਿਤਵਾਇਆ। ਤੁਸੀਂ ਸਾਡੇ ਤੇ ਵਿਸ਼ਵਾਸ ਜਤਾਇਆ। ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਜੋ ਤੁਹਾਡੇ ਨਾਲ ਸਰਕਾਰ ਨੇ ਪੱਖਪਾਤ ਕੀਤਾ ਉਸ ਚੀਜ਼ ਨੂੰ ਆਪਾਂ ਦੇਖਦੇ ਹੋਏ ਤੁਹਾਡੇ ਲਈ ਲੜਾਈ ਲੜਾਂਗਾ, ਤੁਹਾਡੇ ਲਈ ਅੱਗੇ ਆਇਆ। ਮੈਂ ਹਮੇਸ਼ਾ ਤੋਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜੋ ਕਿਸੇ ਦੀ ਮੰਗ ਹੈ, ਜੈਨੂਅਨ ਹੈ, ਉਸ ਦੇ ਉੱਪਰ ਕੰਮ ਕੀਤਾ ਜਾਵੇ ਔਰ ਜੋ ਬੱਚਿਆਂ ਦਾ ਬਣਦਾ ਨੰਬਰ ਹੈ, ਜੋ ਉਹਨਾਂ ਦਾ ਬਣਦਾ ਹੱਕ ਹੈ, ਉਹ ਦਵਾਇਆ ਜਾਵੇ। ਉਸ ਚੀਜ਼ ਨੂੰ ਦੇਖਦੇ ਹੋਏ ਅੱਜ ਹੀਅਰਿੰਗ ਦੇ ਵਿੱਚ ਪੁੱਜੇ ਹਾਂ, ਹੀਅਰਿੰਗ ਨੂੰ ਸੁਣਿਆ ਬਹੁਤ ਧਿਆਨ ਦੇ ਨਾਲ ਔਰ ਜੋ ਵੀ ਆਪਣੀ ਡਿਮਾਂਡ ਸੀ ਉਸ ਚੀਜ਼ ਦੇ ਉੱਪਰ, ਆਪਣੀ ਡਿਮਾਂਡ ਦੇ ਉੱਪਰ ਆਪਾਂ ਨੂੰ ਪੋਜ਼ਿਟਿਵ ਰਿਪਲਾਈ ਮਿਲਿਆ। ਕੱਲ 28 ਤਰੀਕ ਨੂੰ ਜਿਹੜਾ ਰਿਜ਼ਲਟ ਆਉਣ ਜਾ ਰਿਹਾ, ਸਾਰਿਆਂ ਨੂੰ ਬਹੁਤ ਜਿਹੜੀ ਹੈ ਇਸ ਚੀਜ਼ ਦੀ ਵਧਾਈਆਂ ਕਿ ਤੁਸੀਂ ਬਹੁਤ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਕੀ ਅਸੀਂ ਕੇਸ ਦੇ ਵਿੱਚ ਸਾਡਾ ਕੀ ਬਣੂਗਾ, ਜਿਹਨਾਂ ਨੇ ਕੇਸ ਲਾਇਆ ਸੀ, ਫੋਨ ਮੈਸੇਜ ਕਰਦੇ ਸੀ। ਸੋ ਸਾਰਿਆਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਦੇ ਦੋਸਤਾਂ ਤੱਕ, ਮਿੱਤਰਾਂ ਤੱਕ, ਸਾਰੇ ਤੱਕ ਸ਼ੇਅਰ ਕਰ ਦਿਓ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਕਿਸੇ ਹੋਰ ਚੈਨਲ ਦੇ ਉੱਪਰ ਜਾਣ ਦੀ ਲੋੜ ਨਹੀਂ ਪਊਗੀ, ਕਿਉਂਕਿ ਅਫੀਸ਼ੀਅਲ ਅਪਡੇਟ ਹੈ PSTET union ਦੇ ਚੈਨਲ ਦੇ ਉੱਪਰ ਹੈ। ਔਰ ਅਸੀਂ ਹੁਣੇ ਕੋਰਟ ਦੇ ਵਿੱਚੋਂ ਬਾਹਰ ਨਿਕਲ ਕੇ ਤੁਹਾਡੇ ਲਈ ਵੀਡੀਓ ਬਣਾ ਰਹੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਅਪਡੇਟ ਜੇ ਮਿਲੂਗੀ ਤਾਂ PSTET union ਦੇ ਚੈਨਲ ਤੇ ਮਿਲੂਗੀ, ਕਿਸੇ ਹੋਰ ਥਾਂ ਤੇ ਨਹੀਂ ਮਿਲੂਗੀ। ਔਰ ਜਿਹੜੇ ਚੈਨਲ ਤੁਹਾਨੂੰ ਗੁੰਮਰਾਹ ਕਰ ਰਹੇ ਆ, ਜਿਹੜੇ ਤੁਹਾਨੂੰ ਚੈਨਲ ਕਹਿੰਦੇ ਆ ਕਿ ਦਸੰਬਰ ਦੇ ਵਿੱਚ PSTET 2025 ਆ ਜਾਊਗਾ, ਤਾਂ ਉਸ ਚੀਜ਼ ਤੋਂ ਬਚੋ। ਤੁਹਾਡੇ ਲਈ ਬੈਸਟ ਇਨਫੋਰਮੇਸ਼ਨ ਥੋੜੀ ਲੇਟ ਹੋ ਸਕਦੀ ਹੈ, ਕਿਉਂਕਿ ਅਸੀਂ ਉਹ ਗੱਲ ਨਹੀਂ ਕਰਦੇ ਕਿ ਜਿਹੜੀ ਚੀਜ਼ ਵੈਲਿਡ ਨਹੀਂ ਹੁੰਦੀ, ਠੀਕ ਹੈ। ਸਿਰਫ ਵਿਊ ਲੈਣ ਵਾਸਤੇ ਅਸੀਂ ਚੈਨਲ ਨਹੀਂ ਬਣਾਇਆ ਤੁਹਾਡੀ, ਕਿਉਂਕਿ ਹਰ ਇੱਕ ਚੀਜ਼ ਨੂੰ ਸਾਨੂੰ ਅੱਗੇ ਸਹਾਰਾ ਲੈਣਾ ਪੈਂਦਾ ਸੀ, ਪਰ ਅੱਜ ਯੂਨੀਅਨ ਦਾ ਆਪਦਾ ਚੈਨਲ ਹੈ। ਯੂਨੀਅਨ ਦੇ ਹਰ ਇੱਕ ਚੈਨਲ ਦੇ ਉੱਪਰ ਤੁਹਾਨੂੰ, ਇਸ ਚੈਨਲ ਦੇ ਉੱਪਰ ਯੂਨੀਅਨ ਦੀ ਹਰ ਇੱਕ ਅਪਡੇਟ ਜੋ ਤੁਹਾਡੇ ਲਈ ਬੈਸਟ ਰਹਿੰਦੀ ਹੈ, ਉਹ ਜਿਹੜੀ ਹੈ ਤੁਹਾਨੂੰ ਮਿਲਦੀ ਹੈ। ਸੋ 28 ਤਰੀਕ ਨੂੰ ਕੱਲ, ਯਾਨੀ ਕਿ ਅੱਜ 27 ਅਗਸਤ ਹੈ, ਕੱਲ 28 ਤਰੀਕ ਨੂੰ ਤੁਹਾਡਾ ਰਿਜ਼ਲਟ ਆ ਰਿਹਾ। ਤੁਸੀਂ PSEB ਯਾਨੀ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਾਈਟ ਤੇ ਸ਼ਾਮ ਨੂੰ, ਯਾਨੀ ਕਿ ਉਹਨਾਂ ਨੇ 5 ਵਜੇ ਕਿਹਾ, ਹੋ ਸਕਦਾ ਕੱਲ ਨਾ ਆਵੇ, ਅਗਲੇ ਦਿਨ ਵੀ ਹੋ ਸਕਦਾ, ਪਰ 99% ਸ਼ੋਰ ਹੈ ਕੱਲ ਰਿਜ਼ਲਟ ਰਿਵਾਈਜ਼ ਹੋ ਰਿਹਾ, ਠੀਕ ਹੈ। ਕਿਉਂਕਿ ਰਿਵਾਈਜ਼ ਤਾਂ ਹੀ ਹੋ ਰਿਹਾ, ਕਿਉਂਕਿ ਹੁਣ ਤੁਹਾਡੇ ਮੇਨ ਸਵਾਲ ਇਹੀ ਹੋਊਗਾ ਕਿ ਰਿਵਾਈਜ਼ ਕਿਉਂ ਹੋ ਰਿਹਾ, ਕੀ ਸਾਡਾ ਨੰਬਰ ਵਧੂਗਾ? ਰਿਵਾਈਜ਼ ਤਾਂ ਹੀ ਹੋ ਰਿਹਾ ਅਗਰ ਕੋਈ ਕੁਝ ਚੇਂਜਿੰਗਸ ਨੇ, ਪਿਛਲੇ ਪੁਰਾਣੇ ਰਿਜ਼ਲਟ ਦੇ ਵਿੱਚ ਕੁਝ ਚੇਂਜਿੰਗ ਨੇ ਤਾਂ ਹੀ ਰਿਵਾਈਜ਼ ਹੋ ਰਿਹਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਉਸ ਤੋਂ ਬਾਅਦ ਜਿਹੜੇ ਅਗਲੀ ਵੀਡੀਓ ਤੁਹਾਡੀ ਕੋਈ ਅਪਡੇਟ ਹੋਊਗੀ, ਉਹ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲਦੀ ਰਹੂਗੀ, ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।